ਇਹ ਕਿੱਦਾਂ ਦਿਮਾਗ 'ਚ ਆਇਆ ਕਿ ਆਹ ਸੇਵਾ ਕਰੀਏ ਅੱਜ?
ਪਤਾ ਗੱਲ ਕੀ ਆ ਵੀਰੇ, ਅਸੀਂ ਦੋ ਹਜ਼ਾਰ ਦੋ ਤੋਂ ਲੰਗਰ ਲਾ ਰਹੇ ਹਾਂ, ਜਣ ਦੀ ਸਬੀਲ ਲਾ ਰਹੇ ਹਾਂ ਵੀ ਮਹਾਰਾਜ ਦੀ ਕਿਰਪਾ ਵਾ ਵੀ ਸਾਡੇ ਨਾਲ ਦੇ ਮੁੰਡੇ ਬਹੁਤ ਜਾਣੇ ਬਾਹਰ ਚਲੇ ਗਏ, ਕਿਉਂਕਿ ਬਾਹਰੋਂ ਸਾਨੂੰ ਬਹੁਤ ਸੇਵਾ ਭੇਜਦੇ ਆ।
ਜੀ
ਇਹਦੇ ਕਾਫੀ ਦੇ ਵਿੱਚ ਆਈਸਕ੍ਰੀਮ ਵੀ ਪਾਈ ਹੋਈ ਆ ਸਾਡੀ, ਕੋਲਡ ਕਾਫੀ ਸਾਡੀ ਇਸ ਕਰਕੇ ਪੂਰੀ ਵਧੀਆ ਬਣਾਉਂਦੇ ਆ ਜਾਣੀ ਦੀ, ਕਿਉਂਕਿ ਦੁੱਧ ਦੁੱਧ ਅੱਡ ਸਾਡੇ ਕੋਲ ਡਰਮਾਂ ਦੇ ਡਰਮ ਆਏ ਹੋਏ ਆ। ਬਾਕੀ ਮਹਾਰਾਜ ਦੀ ਕਿਰਪਾ, ਕਿਸੇ ਚੀਜ਼ ਦੀ ਬਾਈ ਥੋੜ ਤਾਂ ਹੈ ਹੀ ਨਹੀਂ
ਜੀ। ਸੇਵਾ ਕਰ ਰਹੇ ਆ। ਅਕਸਰ ਅੱਜ ਕੱਲ੍ਹ ਇਹ ਵੀ ਕਿਹਾ ਜਾਂਦਾ ਕਿ ਪੰਜਾਬ ਦੇ ਜਿਹੜੇ ਨੌਜਵਾਨ ਆ ਉਹ ਬਾਹਰ ਚਲੇ ਗਏ ਨੇ ਨਾ, ਸੇਵਾ ਦੇ ਮੌਕੇ ਘੱਟ ਮਿਲਦੇ ਆ ਜਾਂ ਬਹੁਤ ਇਦਾਂ ਦੀਆਂ ਚੀਜ਼ਾਂ ਨੇ, ਜਾਂ ਕਹਿ ਲਈਏ ਫੋਨਾਂ ਦਾ ਕਰੇਜ਼ ਇੰਨਾ ਜ਼ਿਆਦਾ ਵਾ ਕਿ ਸੇਵਾ ਕਰਾਉਣ ਦੇ ਲਈ ਲੈ ਕੇ ਆਉਣਾ ਨੌਜਵਾਨਾਂ ਨੂੰ ਬੜਾ ਔਖਾ। ਇੱਥੇ ਕਿਵੇਂ ਫਿਰ ਕੰਟਰੋਲ ਕਰਦੇ ਇਹਨਾਂ ਚੀਜ਼ਾਂ ਦੇ?
ਵੀਰੇ। ਇੱਥੇ ਤਾਂ ਤੁਹਾਨੂੰ ਮੈਂ ਇੱਕ ਗੱਲ ਦੱਸਦਾ ਵੀ ਇਹਦਾ ਸੇਵਾ ਕਰਨ ਨੂੰ ਥਾਂ ਨਹੀਂ ਮਿਲਦਾ ਵੀ ਇੰਨੇ ਜ਼ਿਆਦਾ ਨੌਜਵਾਨ ਆਏ ਦਾ। ਨੌਜਵਾਨ ਤਾਂ ਆਪਣੇ ਤੁਸੀਂ ਦੇਖੋ ਵੀ ਵਿਹਲੇ ਬੈਠੇ ਅੱਧੇ ਤਾਂ, ਅੱਧਿਆਂ ਨੂੰ ਸੇਵਾ ਦਾ ਮੌਕਾ ਨਹੀਂ ਮਿਲ ਰਿਹਾ ਵੀਰੇ। ਇਹ ਤਾਂ ਗੱਲਾਂ ਹੀ ਆ ਹੁਣ ਵੀ ਪੰਜਾਬ ਦਾ ਨੌਜਵਾਨ ਆਏ ਹੋ ਗਿਆ, ਆਏ ਹੋ ਗਿਆ। ਇਹ ਤਾਂ ਸਾਨੂੰ ਵਿਆਹ ਦਾ ਓਨਾ ਚਾਅ ਨਹੀਂ ਹੁੰਦਾ ਜਿੰਨਾ ਬਰਸੀ ਦਾ ਹੁੰਦਾ ਵਾ ਬਾਬਾ ਜੀ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਅਸੀਂ ਖੜੇ ਹਾਂ ਜੀ ਗੁਰਦੁਆਰਾ ਨਾਨਕਸਰ ਕਲੇਰਾ ਸਾਹਿਬ ਵਿਖੇ, ਤਾਂ ਇੱਥੇ ਬਰਸੀ ਸਮਾਗਮ ਚੱਲ ਰਿਹਾ, ਤਾਂ ਤਸਵੀਰਾਂ ਦੇਖਣ ਨੂੰ ਮਿਲੀਆਂ ਨੇ। ਇੱਥੇ ਕੋਲਡ ਕਾਫੀ ਦਾ ਲੰਗਰ ਜਿਹੜਾ ਵੀਰਾਂ ਦੇ ਵੱਲੋਂ ਲਗਾਇਆ ਗਿਆ ਵਾ। ਤਾਂ ਸੰਗਤ ਦੀ ਜੇਕਰ ਗੱਲ ਕਰੀਏ, ਵੱਡੀ ਗਿਣਤੀ ਦੇ ਵਿੱਚ ਸੰਗਤ ਅੱਜ ਪਹੁੰਚੀ ਹੋਈ ਆ। ਨਗਰ ਕੀਰਤਨ ਸਾਹਿਬ ਅੱਜ ਜੋ ਇੱਕ ਵਿਸ਼ਾਲ ਇੱਥੇ ਸਜਾਇਆ ਗਿਆ ਸੀ, ਤਾਂ ਵੀਰ ਹੁਣੀ ਨੇ ਗੱਲਬਾਤ ਕਰ ਲੈਂਦੇ ਆ। ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵੀਰੇ, ਸਭ ਤੋਂ ਪਹਿਲਾਂ ਤਾਂ ਇਹ ਜਾਣਨਾ ਚਾਹਾਂਗੇ ਕਿਹੜੀ ਜਗ੍ਹਾ ਤੋਂ ਆਏ ਹੋ, ਤੁਹਾਡਾ ਕਿਹੜਾ ਪਿੰਡ ਹੈ ਜੀ?
ਵਾਹਿਗੁਰੂ ਜੀ ਕੀ ਫਤਿਹ ਵੀਰੇ। ਵੀਰੇ ਸਾਡਾ ਪਿੰਡ ਕੌਂਕੇ ਕਲਾਂ ਵਾ ਸਾਡਾ।
ਹੂੰ ਅੱਛਾ ਵੀਰੇ, ਜੇਕਰ ਸੇਵਾ ਦੀ ਗੱਲ ਕਰੀਏ ਤਾਂ ਬੜੀ ਵੱਖਰੀ ਜਿਹੀ ਸੇਵਾ ਤੁਸੀਂ ਅੱਜ ਕਰ ਰਹੇ ਹੋ, ਤਾਂ ਅਕਸਰ ਅਸੀਂ ਦੇਖਦੇ ਹਾਂ ਕਿ ਅਜਿਹੀ ਸੇਵਾ ਨਾ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ ਗੁਰੂ ਘਰਾਂ ਦੇ ਵਿੱਚ। ਇਹ ਕਿੱਦਾਂ ਦਿਮਾਗ 'ਚ ਆਇਆ ਕਿ ਆਹ ਸੇਵਾ ਕਰੀਏ ਅੱਜ ਆਪਾਂ?
ਪਤਾ ਗੱਲ ਕੀ ਆ ਵੀਰੇ, ਅਸੀਂ ਦੋ ਹਜ਼ਾਰ ਦੋ ਤੋਂ ਲੰਗਰ ਲਾ ਰਹੇ ਹਾਂ, ਜਣ ਦੀ ਸਬੀਲ ਲਾ ਰਹੇ ਹਾਂ ਵੀ ਮਹਾਰਾਜ ਦੀ ਕਿਰਪਾ ਵਾ ਵੀ ਸਾਡੇ ਨਾਲ ਦੇ ਮੁੰਡੇ ਬਹੁਤ ਜਾਣੇ ਬਾਹਰ ਚਲੇ ਗਏ, ਕਿਉਂਕਿ ਬਾਹਰੋਂ ਸਾਨੂੰ ਬਹੁਤ ਸੇਵਾ ਭੇਜਦੇ ਆ।
ਜੀ
ਉਹ ਕਹਿੰਦੇ ਆ ਵੀ ਆਪਾਂ ਨਵੇਂ ਤੋਂ ਨਵਾਂ ਨਵੇਂ ਤੋਂ ਨਵਾਂ ਚੀਜ਼ ਤਿਆਰ ਕਰਨੀ ਆ। ਇਸ ਕਰਕੇ ਐਤਕੀ ਸਾਡਾ ਕੌਫੀ ਦਾ ਜਲ ਜੀਰਾ ਆਈਸਕ੍ਰੀਮ ਵੀਰੇ, ਇਹਦੇ ਕੌਫੀ ਦੇ ਵਿੱਚ ਆਈਸਕ੍ਰੀਮ ਵੀ ਪਾਈ ਹੋਈ ਆ ਸਾਡੀ, ਕੋਲਡ ਕਾਫੀ ਸਾਡੀ ਇਸ ਕਰਕੇ ਪੂਰੀ ਵਧੀਆ ਬਣਾਉਂਦੇ ਆ ਜਾਣੀ ਦੀ, ਕਿਉਂਕਿ ਦੁੱਧ ਦੁੱਧ ਅੱਡ ਸਾਡੇ ਕੋਲ ਡਰਮਾਂ ਦੇ ਡਰਮ ਆਏ ਹੋਏ ਆ।
ਅੱਛਾ ਜੀ, ਅੱਛਾ ਜੀ
ਬਾਕੀ ਮਹਾਰਾਜ ਦੀ ਕਿਰਪਾ, ਕਿਸੇ ਚੀਜ਼ ਦੀ ਬਾਈ ਥੋੜ ਤਾਂ ਹੈ ਹੀ ਨਹੀਂ ਵੀ
ਜੀ। ਵੀਰੇ, ਕਿੰਨੇ ਦਿਨ ਇਹ ਸੇਵਾ ਚੱਲਦੀ ਆ, ਕਿਸ ਦਿਨ ਤੋਂ ਸ਼ੁਰੂ ਹੋ ਜਾਂਦੀ ਹੈ ਤੇ ਕਿੰਨੇ ਦਿਨਾਂ ਤੱਕ ਸੇਵਾ ਚੱਲਦੀ ਹੈ?
ਵੀਰੇ। ਇਹ ਚੌਵੀ ਤਰੀਕ ਤੋਂ ਜਾਂ ਨੌ ਭਾਦੋਂ ਤੋਂ ਸ਼ੁਰੂ ਹੋ ਜਾਂਦੀ ਆ, ਤੇ ਜਿੰਨਾ ਟਾਈਮ ਆਪਣਾ ਜਿੱਦੇ ਭੋਗ ਪੈ ਜਾਂਦੇ ਆ ਆਪਣੇ ਅਠਾਈ ਤਰੀਕ ਨੂੰ, ਉਹਦੇ ਐਂਡ ਤੇ ਚਾਰ ਪੰਜ ਵਜੇ ਜਾ ਕੇ ਸਬੀਲ ਅਸੀਂ ਜਦੋਂ ਸੰਗਤ ਜਮਾ ਸੰਗਤ ਚਲੀ ਜਾਂਦੀ ਆ ਉਦੋਂ ਉਦੋਂ ਬਾਅਦ ਚ ਅਸੀਂ ਜਾਂਦੇ ਹਾਂ, ਸੰਗਤ ਨੂੰ ਤੋਰ ਕੇ ਜਾਂਦੇ ਆ ਵੀਰੇ।
ਜੀ।
ਹਾਂਜੀ, ਉਹਨਾਂ ਟਾਈਮ ਅਸੀਂ ਇੱਥੇ ਹੀ ਰਹਿੰਦੇ ਆ ਵੀਰੇ।
ਵੀਰੇ, ਇੱਕ ਜੇਕਰ ਲੰਗਰ ਦੀ ਗੱਲ ਕਰੀਏ ਤਾਂ ਜਿੱਦਾਂ ਮੈਨੂੰ ਜਾਣਕਾਰੀ ਮਿਲੀ ਸੀ ਕਿ ਗੁਰੂ ਘਰ ਦੇ ਵਿੱਚ ਜਿੰਨਾ ਵੀ ਲੰਗਰ ਆਉਂਦਾ ਉਹ ਸਾਰਾ ਬਾਹਰੋਂ ਤਿਆਰ ਹੋ ਕੇ ਆਉਂਦਾ ਨਾ, ਗੁਰੂ ਘਰ 'ਚ ਤਿਆਰ ਨਹੀਂ ਕੀਤਾ ਜਾਂਦਾ, ਤਾਂ ਕਿੰਨਾ ਕੁ ਲੰਗਰ ਇੱਥੇ ਆਉਂਦਾ, ਕਿੰਨੀ ਕੁ ਲੋਕ ਸੇਵਾ ਕਰਦੇ ਆ ਵੀਰੇ?
ਵੀਰੇ ਬਾਬਾ ਨੰਦ ਸਿੰਘ ਜੀ ਦੀ ਐਡੀ ਮਿਹਰ ਆ ਇੱਥੇ, ਬਾਬਾ ਨੰਦ ਸਿੰਘ ਜੀ ਦੇ ਬਚਨ ਹੋਇਆ ਵੀ ਇੱਥੇ ਅੰਦਰ ਪ੍ਰਸ਼ਾਦਾ ਨਹੀਂ ਪੱਕੂਗਾ, ਤੇ ਪ੍ਰਸ਼ਾਦਾ ਨੇੜੇ ਤੇੜੇ ਪਿੰਡਾਂ ਤੋਂ ਦੂਰੋਂ ਦੂਰੋਂ ਲੋਕ, ਸੰਗਤ ਬਹੁਤ ਦੂਰੋਂ ਪ੍ਰਸ਼ਾਦਾ ਲੈ ਕੇ ਆਉਂਦੀ ਆ। ਪ੍ਰਸ਼ਾਦਾ ਤਾਂ ਵੀਰੇ ਇੰਨਾ ਹੁੰਦਾ ਵਾ, ਤੁਹਾਨੂੰ ਦੱਸੀਏ ਵੀ ਜਦੋਂ ਬਰਸ਼ੀ ਖਤਮ ਹੋ ਜਾਂਦੀ ਆ, ਟਰਾਲੀਆਂ ਦੀਆਂ ਟਰਾਲੀਆਂ ਭਰ ਕੇ ਗਊਸ਼ਾਲਾ 'ਚ ਪ੍ਰਸ਼ਾਦਾ ਸਾਨੂੰ ਦੇ ਕੇ ਆਉਣਾ ਪੈਂਦਾ ਵਾ ਗਊਆਂ ਵਾਸਤੇ ਜਾਂ ਹੋਰ ਸੇਵਾ ਕਰ ਦਈਦੀ ਆ। ਇੱਥੇ ਤੁਹਾਨੂੰ ਬਾਕੀ ਅੱਜ ਨਹੀਂ ਵੀ ਅੱਜ ਹੀ ਚੱਲਦਾ ਵਾ ਵੀ ਬਰਸ਼ੀ ਬਰਸ਼ੀ ਲੰਗਰ ਚੱਲਦਾ, ਬਾਰਾਂ ਮਹੀਨੇ ਤੀਹ ਦਿਨ ਪ੍ਰਸ਼ਾਦਾ ਚੱਲਦਾ ਵੀਰੇ। ਤਾਂ ਇਹ ਤੋਂ ਜਦੋਂ ਵੀ ਕੋਈ ਜਦੋਂ ਮਰਜ਼ੀ ਆ ਕੇ, ਭਲਾ ਰਾਤ ਨੂੰ ਦੋ ਵਜੇ ਆ ਕੇ ਪ੍ਰਸ਼ਾਦਾ ਛਕ ਲਏ, ਤੇ ਪ੍ਰਸ਼ਾਦਾ ਤੁਹਾਨੂੰ ਅਵੇਲੇਬਲ ਮਿਲੂਗਾ, ਜਦੋਂ ਮਰਜ਼ੀ ਛਕੋ।
ਜੀ।
ਇੱਕ ਚੀਜ਼ ਹੋਰ ਵੀਰੇ, ਜੇਕਰ ਸੰਗਤ ਦੀ ਗੱਲ ਕਰੀਏ, ਜਿਸ ਤਰੀਕੇ ਸੇ ਦੇਖ ਰਹੇ ਇੱਕ ਵੱਡਾ ਇਕੱਠ ਇੱਥੇ ਦੇਖਣ ਨੂੰ ਮਿਲਦਾ, ਲੋਕ ਬਹੁਤ ਦੂਰੋਂ ਦੂਰੋਂ ਆਏ ਹੋਏ ਨੇ ਨਾ, ਤਾਂ ਕਿੰਨੇ ਕੁ ਜੇਕਰ ਆਪਾਂ ਇੱਥੇ ਗੱਲ ਕਰੀਏ ਸ਼ਰਧਾ ਦੀ, ਕਿਉਂਕਿ ਸ਼ਰਧਾ ਦੇਖਣ ਨੂੰ ਬਣ ਰਹੀ ਹੈ ਕਿ ਗਰਮੀ ਦਾ ਮੌਸਮ ਆ, ਪਰ ਉਸ ਦੇ ਬਾਵਜੂਦ ਜਦੋਂ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ ਤਾਂ ਉਸ ਸਮੇਂ ਵੀ ਲੋਕ ਅਸੀਂ ਦੇਖ ਰਹੇ ਹਾਂ ਕਿ ਗਰਮੀ ਦੇ ਬਾਵਜੂਦ ਸ਼ਰਧਾ ਜਿਹੜੀ ਭਾਰੀ ਪੈਂਦੀ ਨਜ਼ਰ ਆਈ ਹੈ ਨਾ, ਤਾਂ ਇੱਕ ਵੱਡਾ ਇਕੱਠ ਵੀ ਹੈ। ਲੋਕਾਂ ਦੀ ਕਿੰਨੀ ਕੁ ਸ਼ਰਧਾ ਇਸ ਗੁਰੂ ਘਰ ਦੇ ਨਾਲ ਜੁੜੀ ਹੋਈ ਆ?
ਵੀਰੇ ਬਹੁਤ ਜ਼ਿਆਦਾ ਸ਼ਰਧਾ ਵਾ, ਕਿਉਂਕਿ ਸਾਧੂ ਦੀ ਕਮਾਈ ਬੋਲਦੀ ਆ। ਬਾਬਾ ਨਾਨਕ ਸਿੰਘ ਜੀ ਨੇ ਕਮਾਈ ਤਪ ਤਪ ਬਹੁਤ ਜ਼ਿਆਦਾ ਕੀਤਾ ਵਾ। ਇੱਥੇ ਬਾਈ ਹਰੇਕ ਦੀਆਂ ਝੋਲੀਆਂ ਭਰਦੀਆਂ, ਕੋਈ ਖਾਲੀ ਨਹੀਂ, ਜੋ ਖਾਲੀ ਝੋਲੀ ਲੈ ਕੇ ਆਉਂਦਾ ਭਰ ਕੇ ਜਾਂਦਾ ਵਾ ਮਹਾਰਾਜ ਤੋਂ। ਤੇ ਇਸੇ ਕਰਕੇ ਲੋਕਾਂ ਦਾ ਵਿਸ਼ਵਾਸ ਸੰਗਤ ਦਾ ਇੰਨਾ, ਮੈਂ ਇਹ ਇਹ ਨਹੀਂ ਜ਼ਰੂਰੀ ਵੀ ਆਪਣੇ ਨੇੜੇ ਨੇੜੇ ਆਉਂਦੇ ਆ, ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆ, ਵੀ ਆਪਣੇ ਬਾਹਰਲੇ ਸਟੇਟਾਂ ਤੋਂ ਵੀ ਲੋਕ ਆਉਂਦੇ ਆ ਇੱਥੇ। ਹਾਂਜੀ, ਦਿੱਲੀ ਤੋਂ ਆ ਕੇ, ਦਿੱਲੀ ਤੋਂ ਆ ਕੇ ਵੀ ਲੰਗਰ ਲਾਉਂਦੇ ਆ, ਕਈ ਸਟੇਟ ਤੋਂ, ਦਿੱਲੀ ਤੋਂ ਵੀ ਆ ਕੇ।
ਇੱਕ ਚੀਜ਼ ਹੋਰ ਵੀ ਜੀ ਜੀ
ਹਾਂਜੀ
ਇੱਕ ਚੀਜ਼ ਹੋਰ ਵੀਰੇ, ਜਿਵੇਂ ਮੈਂ ਦੇਖ ਰਿਹਾ ਨੌਜਵਾਨ ਨਾ ਵੱਡੀ ਗਿਣਤੀ ਦੇ ਸੇਵਾ ਕਰ ਰਹੇ ਆ। ਅਕਸਰ ਅੱਜ ਕੱਲ੍ਹ ਇਹ ਵੀ ਕਿਹਾ ਜਾਂਦਾ ਕਿ ਪੰਜਾਬ ਦੇ ਜਿਹੜੇ ਨੌਜਵਾਨ ਆ ਉਹ ਬਾਹਰ ਚਲੇ ਗਏ ਨੇ ਨਾ, ਸੇਵਾ ਦੇ ਮੌਕੇ ਘੱਟ ਮਿਲਦੇ ਆ ਜਾਂ ਬਹੁਤ ਇਦਾਂ ਦੀਆਂ ਚੀਜ਼ਾਂ ਨੇ, ਜਾਂ ਕਹਿ ਲਈਏ ਫੋਨਾਂ ਦਾ ਕਰੇਜ਼ ਇੰਨਾ ਜ਼ਿਆਦਾ ਵਾ ਕਿ ਸੇਵਾ ਕਰਾਉਣ ਦੇ ਲਈ ਲੈ ਕੇ ਆਉਣਾ ਨੌਜਵਾਨਾਂ ਨੂੰ ਬੜਾ ਔਖਾ। ਇੱਥੇ ਕਿਵੇਂ ਫਿਰ ਕੰਟਰੋਲ ਕਰਦੇ ਇਹਨਾਂ ਚੀਜ਼ਾਂ ਦੇ?
ਵੀਰੇ, ਇੱਥੇ ਤਾਂ ਤੁਹਾਨੂੰ ਮੈਂ ਇੱਕ ਗੱਲ ਦੱਸਦਾ ਵੀ ਇੱਥੇ ਸੇਵਾ ਕਰਨ ਨੂੰ ਥਾਂ ਨਹੀਂ ਮਿਲਦਾ, ਵੀ ਇੰਨੇ ਜ਼ਿਆਦਾ ਨੌਜਵਾਨ ਆਏ ਦਾ। ਨੌਜਵਾਨ ਤਾਂ ਆਪਣੇ ਤੁਸੀਂ ਦੇਖੋ ਵੀ ਵਿਹਲੇ ਬੈਠੇ ਅੱਧੇ ਤਾਂ, ਅੱਧਿਆਂ ਨੂੰ ਸੇਵਾ ਦਾ ਮੌਕਾ ਨਹੀਂ ਮਿਲ ਰਿਹਾ। ਵੀਰੇ ਇਹ ਤਾਂ ਗੱਲਾਂ ਹੀ ਆ ਹੁਣ ਵੀ ਪੰਜਾਬ ਦਾ ਨੌਜਵਾਨ ਆਏ ਹੋ ਗਿਆ, ਆਏ ਹੋ ਗਿਆ। ਇਹ ਤਾਂ ਸਾਨੂੰ ਵਿਆਹ ਦਾ ਓਨਾ ਚਾਅ ਨਹੀਂ ਹੁੰਦਾ ਜਿੰਨਾ ਬਰਸੀ ਦਾ ਹੁੰਦਾ ਵਾ ਬਾਬਾ ਜੀ ਦਾ। ਸਾਨੂੰ ਚਾਈਂ ਚਾਈਂ ਆਉਂਦੇ ਆ ਸਾਰੇ ਜਣੇ, ਇੰਨੇ ਮੁੰਡੇ ਆ ਗਏ ਚਲੇ ਗਏ, ਆ ਗਏ ਚਲੇ ਗਏ। ਦਿਨ ਭੋਰਾ ਸਾਡੀ ਰਾਤ ਨੂੰ ਵੀ ਸਬੀਲ ਚੱਲਦੀ ਹੈ ਵੀਰੇ, ਚੌਵੀ ਘੰਟੇ ਸਬੀਲ ਚੱਲਦੀ ਸਾਡੀ। ਹਾਂਜੀ, ਚੌਵੀ ਘੰਟੇ ਸਬੀਲ ਚੱਲਦੀ ਆ।
ਤਾਂ ਫਿਰ ਕਿੱਦਾਂ ਸ਼ਿਫਟਾਂ ਵਗੈਰਾ ਲਗਾਉਂਦੇ ਹੋ ਨਾਲ ਦੇ ਨੇ ਜਾਂ ਆਪਣੇ ਆਪ ਹੀ ਸੇਵਾ ਲਈ ਆਈ ਜਾਂਦੇ?
ਬਸ ਆਪਣੇ ਆਪ ਹੀ ਮਹਾਰਾਜ ਦੀ, ਬਾਬਾ ਨਾਨਕ ਸਿੰਘ ਦੀ ਏਡੀ ਕਿਰਪਾ ਵਾ, ਬਸ ਕੋਈ ਚਾਰ ਘੰਟੇ ਸੇਵਾ ਕਰਕੇ ਘਰੇ ਘੰਟਾ ਵੀ ਨਹੀਂ, ਵੀਹ ਮਿੰਟ ਵੀ ਨਹੀਂ ਰਹਿੰਦਾ, ਫੇਰ ਵਾਪਸ ਮੁੜ ਆਉਂਦਾ, ਕੱਪੜੇ ਕੁਪੜੇ ਚੇਂਜ ਕਰਕੇ ਆਪਣਾ ਇਸ਼ਨਾਨ ਕਰਕੇ ਮੁੜ ਆਉਂਦਾ, ਫੇਰ ਫੇਰ ਚਲੋ ਸੰਗਤ ਅੰਜਣ ਦੀ ਸਾਰੀ ਦਿਹਾੜੀ ਇੱਥੇ ਬਾਬੇ ਦੇ ਸੇਵਾ ਕਰਦੇ ਆ।
ਜੀ ਧੰਨਵਾਦ ਵੀਰੇ ਜਾਣਕਾਰੀ ਸਾਂਝੀ ਕਰਨ ਦੇ ਲਈ ਜੀ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ ਜੀ, ਇਸ ਸਮੇਂ ਨਾਨਕਸਰ ਸਾਹਿਬ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। Cold Coffee ਦਾ ਲੰਗਰ ਇੱਥੇ ਵੀਰ ਉਹਨਾਂ ਦੇ ਵੱਲੋਂ ਲਗਾਇਆ ਗਿਆ। ਜਿਵੇਂ ਵੀਰ ਨੇ ਜਾਣਕਾਰੀ ਵੀ ਦਿੱਤੀ ਹੈ ਕਿ ਕਈ ਸਾਲਾਂ ਤੋਂ ਸੇਵਾ ਕਰ ਰਹੇ ਨੇ ਤੇ ਹਰ ਵਾਰ ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਕੋਈ ਵੱਖਰਾ ਲੰਗਰ ਜਿਹੜਾ ਲਗਾਇਆ ਜਾਵੇ, ਤੇ ਇਸ ਵਾਰ Cold Coffee ਦਾ ਲੰਗਰ ਜਿਹੜਾ ਵੀਰ ਉਹਨਾਂ ਦੇ ਵੱਲੋਂ ਲਗਾਇਆ ਗਿਆ ਵਾ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਇਹ ਗੁਰੂ ਘਰ ਦੀਆਂ ਤਸਵੀਰਾਂ ਨੇ। ਤਾਂ ਗੁਰਦੁਆਰਾ ਨਾਨਕਸਰ ਸਾਹਿਬ ਤੋਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਬਰਸੀ ਸਮਾਗਮ ਚੱਲ ਰਿਹਾ ਤੇ ਵੀਰ ਉਹਨਾਂ ਦੇ ਵੱਲੋਂ ਇਹ ਸੇਵਾ ਜਿਹੜੀ ਇੱਥੇ ਨਿਭਾਈ ਜਾ ਰਹੀ ਹੈ ਤੇ Cold Coffee ਦਾ ਲੰਗਰ ਜਿਹੜਾ ਉਹ ਲਗਾਇਆ ਗਿਆ। ਸਹਿਯੋਗੀ ਸਾਥੀ ਹੈਪੀ ਗਰੇਵਾਲ ਦੇ ਨਾਲ ਸੁਖ ਦੁਲੇ।